ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Maan Boutique ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੈਂਡਵਰਕ ਦੇ ਸੂਟ ਦਿਖਾਵਾਂਗੇ। ਇਹ ਕਲਰ ਬਹੁਤ ਯੂਨੀਕ ਆ, ਵਿਆਹ ਸ਼ਾਦੀਆਂ ਲਈ ਕਿਤੇ ਵੀ ਤੁਸੀਂ ਐਨੀ ਟਾਈਮ ਵੇਅਰ ਕਰ ਸਕਦੇ ਹੋ, ਕਿਸੇ ਵੀ ਪਾਰਟੀ ਫੰਕਸ਼ਨ ਦੇ ਵਿੱਚ, ਤੇ ਟ੍ਰੈਂਡਿੰਗ ਦੇ ਵਿੱਚ ਰਹਿਣਗੇ ਜੀ ਇਹ ਕਲਰ। ਪੂਰਾ ਈਅਰ ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਬਣਾ ਸਕਦੇ ਹੋ। ਫੈਬਰਿਕ ਵੀ ਬਹੁਤ ਵਧੀਆ ਹੋਊਗਾ, ਕਰੇਪ ਦੇ ਵਿੱਚ ਹੋਊਗਾ, ਸਿਲਕ ਦੇ ਵਿੱਚ ਹੋਊਗਾ ਜਾਂ ਔਰਗੈਂਜਾ ਦੇ ਵਿੱਚ ਹੈ। ਇਹਨਾਂ ਦੀ ਜਿਹੜਾ ਫੈਬਰਿਕ ਹੈ, ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ। ਤੇ ਹੈਂਡ ਵਰਕ ਦਾ ਕੰਮ ਕੀਤਾ ਹੋਊਗਾ ਜੀ, ਆਰੀ ਵਰਕ ਦਾ ਕੰਮ ਕੀਤਾ ਹੋਊਗਾ ਜਿੰਨੇ ਵੀ ਸੂਟ ਬਣੇ ਹੋਏ ਆ। ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ। ਇਹ ਜਿੰਨੇ ਵੀ ਸੂਟ ਆ ਸਾਰਿਆਂ, ਮਤਲਬ ਕਿ ਤੁਹਾਡੇ ਪੰਜਾਹ ਤੋਂ ਤੁਸੀਂ ਜਿੰਨੇ ਵੀ ਨੀਚੇ ਨੀਚੇ ਹੋ ਹਨਾ, ਸਾਰੇ ਇਹ ਬਣਾ ਸਕਦੇ ਹੋ ਸੂਟ। ਮਤਲਬ ਕਿ ਮੋਸਟਲੀ ਬ੍ਰਾਈਡਲ ਵਗੈਰਾ ਵੀ ਅੱਜ ਕੱਲ੍ਹ ਲਾਈਟ ਅਤੇ ਡਾਰਕ ਦੋਨੋਂ ਕਲਰ ਦਾ ਕੰਬੀਨੇਸ਼ਨ ਵੀਅਰ ਕਰਦੇ ਆ ਹਨਾ, ਤਾਂ ਤੁਸੀਂ ਐਵੇਂ ਦੇ ਕਲਰ ਬਣਾ ਸਕਦੇ ਹੋ ਅਤੇ ਐਨੀ ਟਾਈਮ ਐਨੀ ਪਾਰਟੀ 'ਤੇ ਤੁਸੀਂ ਵੀਅਰ ਕਰ ਸਕਦੇ ਹੋ। ਨਵੇਂ ਨਵੇਂ ਡਿਜ਼ਾਈਨ ਨਵੀਂ ਨਵੀਂ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you so much for watching my videos.